ਮਿੱਤਰੋ, ਨੁਕਰੀ ਵਛੇਰੀ ਲੈ ਕੇ ਆਏ ਅੱਜ ਆਪਾਂ। ਸਕਰੀਨ ਤੇ ਜਿਹੜੀ ਤੁਸੀਂ ਵਛੇਰੀ ਵੇਖ ਰਹੇ ਹੋ, ਵਛੇਰੀ 'ਚ ਸੋਹਣਾਪਣ ਬਹੁਤ ਜ਼ਿਆਦੇ ਆ ਤੇ ਸਾਹੀਵਾਲ ਬਲੱਡ ਲਾਈਨ ਦੀ ਵਛੇਰੀ ਆ ਇਹ। ਬਹੁਤ ਚੰਗੀ ਬਲੱਡ ਲਾਈਨ ਆ ਤੇ ਬਹੁਤ ਹੀ ਚੰਗੇ ਘੋੜੇ ਦੀ ਧੀ ਆ ਇਹ, ਤੇ ਵਛੇਰੀ ਵਧੀਆ ਘੋੜੀ ਬਣੂ ਆਉਣ ਵਾਲੇ ਸਮੇਂ ਦੇ ਵਿੱਚ। ਤੇ ਉਮਰ ਵੀ ਅਜੇ ਛੋਟੀ ਆ, ਹਾਈਟ ਚੰਗੀ ਕਰ ਰਹੀ ਆ ਵਛੇਰੀ। ਜਿਹੜਾ ਕੋਈ ਸੋਆਂ ਦਾ ਬੰਦਾ ਸ਼ੌਕੀਨ ਆ ਤਾਂ ਜ਼ਰੂਰ ਇਸ ਵਛੇਰੀ ਦੇ ਉੱਪਰ ਗੌਰ ਕਰਿਓ। ਵਛੇਰੀ ਸੋਹਣੀ ਆ, ਕੱਟ ਕੰਡੀਸ਼ਨਾਂ ਚੰਗੀਆਂ ਨੇ ਵਛੇਰੀ ਦੀਆਂ, ਧੌਣ ਵਗੈਰਾ, ਪਿੱਠ ਪੁੜਾ, ਬਾਂਤਰਾਂ, ਕੰਨ ਕੁੰਨ ਸਾਰੇ ਪਾਸੋਂ ਐਨ ਓਕੇ ਆ ਵਛੇਰੀ ਦੋਸਤੋ। ਤੇ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਦੋਸਤੋ ਘਰੇ ਬੈਠੀ ਸੇਲ ਕਰਵਾ ਸਕਦੇ ਹੋ। ਤੇ ਗੱਲ ਕਰਦੇ ਆ ਇਸ ਵਛੇਰੀ ਦੀ, ਜਿਹੜੀ ਸਕਰੀਨ ਤੇ ਵਛੇਰੀ ਦੇਖ ਰਹੇ ਹੋ ਤੁਸੀਂ, ਤੇ ਵਛੇਰੀ ਦੀ ਖੜਨੀ ਵਗੈਰਾ ਚੈੱਕ ਕਰੋ ਤੁਸੀਂ। ਪਿੱਠ ਪੁੜਾ, ਧੌਣ, ਮੂੰਹ, ਕੰਨ, ਸੁੰਬ ਵਗੈਰਾ ਹਰ ਪੱਖ ਤੋਂ ਸਾਫ਼ ਸੁਥਰੀ ਤੇ ਚੰਗੀ ਤੇ ਮਜ਼ਬੂਤ ਘੋੜੀ ਆ ਦੋਸਤੋ। ਬਾਡੀ ਬੂਡੀ ਦੀ ਚੰਗੀ ਆ, ਛਾਤੀ ਵਗੈਰਾ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚੰਗੀ ਘੋੜੀ ਬਣੂਗੀ ਇਹ। ਸਾਹੀਵਾਲ ਬਲੱਡ ਲਾਈਨ ਦੀ ਘੋੜੀ ਆ, ਵਛੇਰੀ ਆ ਦੋਸਤੋ ਇਹ, ਰਾਜੇ ਘੋੜੇ ਦੀ ਬੱਚੀ ਆ। ਤੇ ਅਠਵੰਜਾ ਪਲੱਸ ਇਹਦੀ ਹਾਈਟ ਹੋ ਗਈ, ਸਾਢੇ ਸੋਲਾਂ ਮਹੀਨੇ ਵਛੇਰੀ ਦੀ ਉਮਰ ਆ ਦੋਸਤੋ। ਬਾਲ ਭੌਰੀਆਂ ਦੀ ਸਾਫ ਸੁਥਰੀ ਆ, ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਘੋੜੀ ਬਣੂਗੀ। ਤੇ ਬਾਈ ਦਾ ਏਰੀਆ ਜਿਹੜਾ ਰਾਜਸਥਾਨ ਆ, ਗੰਗਾ ਨਗਰ ਪੈ ਜਾਂਦਾ ਬਾਈ ਨੂੰ। ਤੇ ਨੰਬਰ ਬਾਈ ਦਾ ਸਕਰੀਨ ਤੇ ਦੇਤਾ, ਜੇ ਕੋਈ ਮਿੱਤਰ ਪਿਆਰੇ ਨੇ ਕੋਈ ਹੋਰ ਡਿਟੇਲ ਲੈਣੀ ਹੈ ਇਸ ਘੋੜੀ ਲਈ ਤਾਂ ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਤੇ ਬਾਕੀ ਜਾਣਕਾਰੀ ਬਾਈ ਤੋਂ ਤੁਸੀਂ ਕਨਫਰਮ ਕਰ ਸਕਦੇ ਹੋ। ਨੰਬਰ ਬਾਈ ਦਾ ਸਕਰੀਨ ਤੇ ਆ ਤੇ ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ। ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ ਤਾਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਦੋਸਤੋ ਘਰੇ ਬੈਠੇ ਹੀ ਸੇਲ ਕਰਵਾ ਸਕਦਾ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।